ਇਹ ਦੁਕਾਨ ਤੁਸੀਂ ਕਿਉਂ ਬੰਦ ਕਰਾਈ ਹੈ ਬਈ?
ਦੱਸੋ। ਦੁਕਾਨ ਬਈ ਭਈਆਂ ਨੇ ਦੁਕਾਨ ਖੋਲੀ ਆ ਇਹ, ਠੀਕ ਆ ਨਾ?
ਅਰੇ ਕਿਆ ਭਈਏ ਯਾਰ, ਕਿਆ ਭਈਏ?
ਹਾਂ, ਕਿਆ ਬਈ ਇਹ? ਬਈ ਮੇਰੀ ਗੱਲ ਸੁਣ ਲੈ, ਤੂੰ ਪੰਜਾਬੀ ਆ ਨਾ, ਤੂੰ ਪੰਜਾਬੀ ਆ ਨਾ, ਕਿਉਂ ਬਈ ਇਹ?
ਇੱਕ ਮਿੰਟ ਕੁਲਦੀਪ, ਇੱਕ ਮਿੰਟ ਵੀਰੇ, ਦੇਖੋ ਐਦਾਂ ਨਹੀਂ।
ਠੀਕ ਆ ਨਾ? ਤੂੰ ਕਿਰਾਇਆ ਲੈਣਾ ਉਹਦੇ ਬੰਦ ਦਾ ਵੀ ਲਈ ਜਾ ਬਈ, ਪਰ ਉਹਨਾਂ ਨੇ ਅਸੀਂ ਖੋਲ੍ਹਣੀ ਕੰਮ ਬਈ, ਕੰਮ ਨਹੀਂ ਕਰਨ ਦਿੰਦੇ ਕਿਉਂ ਹੋ ਗਿਆ ਬਈ?
ਉਹ ਮੈਂ ਤੈਨੂੰ ਦੀਆਂ ਦੁਕਾਨਾਂ ਭਰਾਵਾ, ਵੀਹ ਵੀਹ ਸਾਲ ਹੋ ਗਏ, ਵੀਹ ਵੀਹ ਸਾਲ ਕਿਰਾਏ ਤੱਕ।
ਸਾਡੀਆਂ ਪੀੜ੍ਹੀਆਂ ਹੋ ਗਈਆਂ ਯਾਰ, ਤੂੰ ਵੀਹ ਵੀਹ ਸਾਲ ਦੀ ਗੱਲ ਕਰਦਾ ਯਾਰ ਤੂੰ ਹੈ, ਸਾਡੀਆਂ ਪੀੜ੍ਹੀਆਂ ਹੋਈਆਂ ਹੋਈਆਂ।
ਭਾਈ ਰੂਪੀ, ਕੱਲਾ ਨਾ ਖੜ, ਸਾਰਾ ਪਿੰਡ ਖੜਾ ਇੱਕ ਪਾਸੇ, ਕੱਲਾ ਕੱਲਾ ਨਾ ਹੋਵੇ।
ਬਈ ਮੇਰੀ ਗੱਲ ਸੁਣ ਲੈ, ਤੂੰ
ਇਹ ਗਲਤ ਹੈ ਗੱਲ, ਇਹ ਗੱਲ ਗਲਤ ਹੈ।
ਠੀਕ ਹੈ, ਤਰੀਕਾ ਗਲਤ ਹੈ,
ਸਾਡਾ ਵੀਰ ਭਾਈ ਆ, ਠੀਕ ਆ? ਤੂੰ ਸਾਡਾ ਵੀਰ ਭਾਈ,
ਤਰੀਕਾ ਮੇਰੀ ਗੱਲ ਸੁਣ, ਕੱਲ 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 ਮਾਰੀ ਪੰਚਾਇਤ ਆ ਕੇ ਗੱਲ ਹੋਈ ਹੈ ਨਾ ਵੀ ਜਿੰਨਾ ਚਿਰ ਫੈਸਲਾ ਨਹੀਂ ਕਰਦਾ ਉਹਨਾਂ ਰੋਕ।
ਬਿਨਾਂ ਦੀ ਧੌਣ ਤੇ ਕਿੰਨਾ ਦਾ
ਰੇੜੀਆਂ ਦੀ ਗੱਲ ਹੋਈ ਹੈ, ਰੇੜੀਆਂ ਤੇ ਅਸੀਂ ਵੀ ਸਹਿਮਤ ਹੈ।
ਨਹੀਂ ਬਾਈ ਜੀ, ਤੂੰ
ਗੱਲ ਭਈਆਂ ਦੀ ਹੋਈ ਆ ਬਾਈ, ਭਈਆਂ ਦੀ ਗੱਲ ਹੋਈ ਆ ਉਹ।
ਇੱਕ ਮਿੰਟ, ਜੇ ਗੱਲ ਰੇੜੀਆਂ ਦੀ ਹੋਈ ਹੈ, ਰੇੜੀਆਂ ਤੇ ਅਸੀਂ ਸਹਿਮਤ ਹੈ।
ਬਈ ਰੇੜੀਆਂ ਦੀਆਂ ਦੁਕਾਨਾਂ ਵੀ ਬੰਦ ਕਰਾਈਆਂ ਹੋਈਆਂ ਜਾ ਕੇ, ਕੋਈ ਵੀ ਦੁਕਾਨ ਨਹੀਂ ਖੁੱਲੀ ਦਿਖਾ ਦੇ ਤੂੰ।
ਉਹ ਸਾਰੀਆਂ ਬੰਦ ਕਰਾਈਆਂ। ਕੁਲਦੀਪ, ਆਰਾਮ ਨਾਲ, ਆਰਾਮ ਨਾਲ।
ਭਾਈ ਆਰਾਮ ਨਾਲ ਚੱਲ, ਆਰਾਮ ਨਾਲ ਵੇਖ
ਹਜ਼ਾਰ ਰੁਪਏ ਬੰਦਾ ਰਹਿਣੀ ਨਹੀਂ ਦੇਣਾ ਬਈ।
ਇਹਨਾਂ ਆਰਾਮ ਨਾਲ ਲੈ ਕੇ ਗਿਆ, ਪਹਿਲਾਂ ਵਾਰਨਿੰਗ ਦਿੱਤੀ ਇਹਨਾਂ ਨੂੰ, ਠੀਕ ਹੈ ਨਾ? ਕੱਲ ਨੂੰ ਕੱਲ ਲੱਗੇ ਕੱਲ ਤੂੰ ਹੈ ਕਿ ਨਹੀਂ ਕਸਬੇ ਵਿੱਚ?
ਹਾਂ, ਹੈਨਾ, ਕੱਲ ਬਾਹਰ ਨਹੀਂ ਗਿਆ। ਜਿਹਦੀ ਜਿਹਦੀ ਆਰਾਮ ਨਾਲ ਬੋਲ, ਰੋਟੀ ਜਿਹਦੀ ਰੋਟੀ ਰੋਟੀ ਦੁਕਾਨ ਤੇ ਚੱਲਦੀ ਹੈ।
ਆਰਾਮ ਨਾਲ ਨਹੀਂ ਭਾਈ, ਅਸੀਂ ਤਾਂ ਇਹੀ ਬੋਲਾਂਗੇ ਸਾਡੇ ਨਾਲ ਬਈ ਆ ਬਲਵਿੰਦਰ ਪਿਆ ਆ, ਬਲਵਿੰਦਰ ਬੈਠੇ ਤੇਰਾ ਬਈ ਨਹੀਂ ਬਲਵਿੰਦਰ ਹੈਗਾ, ਸਾਰਾ ਕੁਝ ਸਾਡਾ ਬਲਵਿੰਦਰ ਹੈਗਾ ਇਹ, ਠੀਕ ਹੈ ਨਾ?
ਮੈਂ ਵੀ ਪਿੰਡ ਦਾ ਹੀ ਹੈ, ਮੈਂ ਵੀ ਪਿੰਡ ਦਾ ਹੀ। ਸਾਡਾ ਵਰਿੰਦਰ ਹੈ। ਉਹ ਪਿੰਡ ਵੀ ਮੇਰਾ ਵੀ ਪਿੰਡ ਨਹੀਂ ਸਾਡਾ ਪਿੰਡ ਨਹੀਂ।
ਉਹ ਬੱਚੇ ਦੀ ਜਿਹੜੀ ਸਬਜ਼ੀ ਆ ਸਾਡੇ ਦਿਲ ਦੇ ਵਿੱਚ ਸਬਜ਼ੀ ਪਈ ਆ, ਉਹਨੂੰ ਰੋਟੀ ਹਾਂ ਮਰੀ ਜਾਂਦਾ ਤੂੰ ਅਗੇ ਭਈਆ ਭਈਆ ਭਈਆ
ਮੈਂ ਤੈਨੂੰ ਕਿਹਾ ਜਿਹੜਾ ਰੇੜੀਆਂ ਦੀ ਗੱਲ ਕੀਤੀ।
ਅਸੀਂ ਭਈਆਂ ਦੀ ਗੱਲ ਕਰੀ ਆ, ਅਸੀਂ ਭਈਆਂ ਦੀ ਗੱਲ ਕਰੀਏ, ਤੇਰੇ ਤੇਰੇ ਨਾਲ ਗੱਲ ਹੀ ਨਹੀਂ ਕਰੀ ਅਸੀਂ।
ਹੀ ਆ ਹੋਰ
ਤੇਰੇ ਨਾਲ ਗੱਲ ਕਰੀਏ ਅਸੀਂ ਵੀ ਤੈਨੂੰ ਮੈਂ ਦੁਕਾਨ ਨੂੰ ਕਿਹਾ।
ਖੁਲਾ ਤੇ ਅਸੀਂ ਬੰਦ ਤੇ ਆ ਗਏ। ਸਾਡੇ ਸਾਡੇ ਅਸੀਂ ਬੰਦ ਦੁਕਾਨ ਬੰਦ ਕਰਾ ਕੇ ਹਟਾਂਗੇ
ਆਹ ਦੁਕਾਨ ਮੇਰੀ ਹੈ ਜੀ, ਉਹ ਦੁਕਾਨ ਮੇਰੀ ਹੈ ਜੀ, ਦੋਨੋਂ ਥਰਮਲ ਹੈ ਜੀ।
ਕਿੰਨੇ ਟਾਈਮ ਕਿੰਨੇ ਟਾਈਮ ਤੋਂ ਇਹ ਦੁਕਾਨਦਾਰ ਇੱਥੇ ਹੈ?
ਕਿਰਾਇਆ ਲੈਣਾ ਨਾ
ਨਹੀਂ ਨਹੀਂ, ਤੁਸੀਂ ਇਹ ਕਿਰਾਇਆ ਲੈਣਾ ਨਾ।
ਨਹੀਂ ਨਹੀਂ, ਮੈਂ ਨਹੀਂ ਲੈਂਦਾ ਯਾਰ, ਬਿਜਲੀ ਬੋਰਡ ਲੈਂਦਾ।
ਇੱਕ ਇੱਕ ਮਿੰਟ ਬਾਈ ਜੀ, ਤੁ- ਤੁਹਾਡੇ ਕੋਲ ਇਹਨਾਂ ਦੇ ਲੀਗਲ ਡਾਕੂਮੈਂਟਸ ਹੈ?
ਹਾਂ ਹਾਂ ਹੈਗਾ।
ਬਿਲਕੁਲ ਹੈ, ਸੌ ਪਰਸੈਂਟ ਹੈ ਜੀ।
ਇੱਥੋਂ ਦੀ ਵੋਟਰ ਵੋਟਰ ਕਾਰਡ ਬਣਿਆ ਹੋਇਆ?
ਉਹਦੇ ਭਰਾ ਮੇਰੇ ਇੱਥੇ ਹੀ ਜੰਮੇ, ਮੇਰੇ ਬੱਚੇ ਇੱਥੇ ਜੰਮੇ ਆ ਯਾਰ।
ਅੱਛਾ।
ਤੇਰੇ ਬੱਚੇ ਜੰਮੇ ਨਾ,
ਬਈ ਗੱਲ ਤਾਂ ਇਹਨਾਂ ਦੀ ਹੋ ਰਹੀ ਹੈ, ਤੇਰੇ ਨਾਲ ਤਾਂ ਗੱਲ ਹੀ ਨਹੀਂ।
ਇਹ ਵੀ ਇੱਥੇ ਹੀ ਜੰਮੇ ਆ ਯਾਰ।
ਕਿਉਂ ਜੰਮੇ ਜਰੇ ਨਾ ਇਹਨਾਂ ਨੂੰ
ਯਾਰ ਇਹ
ਇਹਨਾਂ ਦੇ ਇਹਨਾਂ ਦੇ ਆਧਾਰ ਕਾਰਡ ਵਗੈਰਾ, ਇਹਨਾਂ ਦੇ ਲੀਗਲ ਆਇਡੈਂਟੀਟੀ ਹੈ ਤੁਹਾਡੇ ਕੋਲ?
ਬਈ ਇਹ ਗੱਲ ਤੂੰ ਰੂਪੀ ਕੱਲ ਗਈ ਯਾਰ, ਗੱਲ ਤੱਕ ਦੀ ਨਹੀਂ ਬੋਲਿਆ।
ਇਹਨਾਂ
ਥੋੜੀ ਆ ਥੋੜੀ
ਉਹਨੇ ਕਿਹੜਾ ਬੋਲ ਰਿਹਾ?
ਇਸ ਦੁਕਾਨ ਨਹੀਂ, ਤੁਸੀਂ
ਗੱਲ ਮੇਰੀ ਗੱਲ ਯਾਰ।
ਰੇੜੇ ਦੇ ਦੁਕਾਨੇ ਸਰਦਾਰ ਦੀ ਦੁਕਾਨ ਬੰਦ ਕਰਾ ਕੇ ਇਹ ਡਾਕਟਰ ਦੀ ਦੁਕਾਨ ਬੰਦ ਕਰਾਈ ਆ।
ਇੱਕ ਮਿੰਟ, ਗੱਲ ਹੋ ਰਹੀ ਹੈ, ਤੁਸੀਂ ਤੁਸੀਂ ਬੰਦ ਨਾ ਦੂੰਗੇ, ਮੈਂ ਪਿੰਡ ਦੇ ਖਿਲਾਫ
ਉਹ ਫਿਰ ਪਿੰਡ ਦੇ ਖਿਲਾਫ ਹੈ।
ਬਾਈ ਇੱਕ ਮਿੰਟ, ਬਾਈ ਸਾਨੂੰ ਇੱਕ ਮਿੰਟ, ਇੱਕ ਮਿੰਟ ਬਾਈ ਜੀ, ਤੁਸੀਂ ਤੁਸੀਂ ਇੱਕ
ਨਹੀਂ, ਅਸੀਂ ਤਾਂ ਦੁਕਾਨ ਖੁਲਾਉਣ ਦੀ ਗੱਲ
ਯਾਰ ਜਿਹੜਾ ਜਿਹੜਾ ਦੁਕਾਨਦਾਰ ਆ, ਇੱਕ ਮਿੰਟ ਤੁਸੀਂ
ਬਸ ਸਮਝ ਗਿਆ। ਆਪਾਂ ਨੂੰ ਵੀ ਲੱਗਿਆ ਚਲੋ ਯਾਰ ਗਲਤ ਹੈ ਵੀ ਨਜਾਇਜ਼ ਹੈ, ਗਲਤ ਹੋਇਆ ਯਾਰ।
ਹਾਂ।
ਇਹਦੇ ਜਿਹੜੇ ਆ ਬੱਚੇ, ਹੁਣ ਆਪਾਂ ਕਹਿ ਰਹੇ ਹਾਂ ਭਈਆ, ਚਲੋ ਕੋਈ ਗੱਲ ਨਹੀਂ ਭਈਆ, ਅਰੇ ਨੋ ਪ੍ਰੋਬਲਮ ਯਾਰ।
ਹਾਂ ਬਈ ਇਹ ਆ ਵੀਰੇ।
ਇੱਕ ਇੱਕ ਮਿੰਟ, ਇੱਕ ਮਿੰਟ, ਹਾਂਜੀ ਹਾਂਜੀ, ਬੋਲੋ।
ਅਰੇ ਯਾਰ, ਜੇ ਮੇਰੇ ਫਾਦਰ ਬਿਜਲੀ ਬੋਰਡ ਦੇ ਵਿੱਚ ਸੀਗੇ ਤਾਂ ਮੈਂ ਵੀਰੇ ਇੱਥੇ ਆਇਆ, ਜੇ ਪਿੰਡ ਨੇ ਜ਼ਮੀਨ ਦਿੱਤੀ ਤਾਂ ਲਹਿਰਾ ਮੁਹੱਬਤ ਥਰਮਲ ਲੱਗਿਆ।
ਹਾਂਜੀ ਹਾਂਜੀ
ਬਈ ਤੂੰ ਹੈ ਤਾਂ ਇੱਥੋਂ ਦੇ ਨਾ ਬਈ, ਤੂੰ ਬਠਿੰਡੇ ਦਾ,
ਇੱਕ ਮਿੰਟ, ਇੱਕ ਮਿੰਟ, ਅੱਗੇ ਗੱਲ ਕਰ
ਇਹ ਮੇਰੀ ਕਿਸਮਤ ਹੈ ਨਾ, ਇਹ ਮੇਰੀ ਕਿਸ ਮੇਰੀ ਕਿਸਮਤ ਸੀ ਨਾ।
ਸਾਨੂੰ ਕਿਹੜਾ ਪਤਾ ਨਹੀਂ, ਤੇਰਾ ਸਾਰਾ ਪਰਿਵਾਰ ਇੱਥੇ ਆ, ਤੇਰੀ ਭੂਆ ਸਾਡੇ ਘਰ ਦੇ ਨਾਲ ਆ ਜਮਾ, ਤੈਨੂੰ ਤਾਂ ਜਾਣਦੇ ਚੰਗੀ ਤਰ੍ਹਾਂ।
ਫਿਰ
ਨਹੀਂ ਨਹੀਂ, ਅਸੀਂ ਇੱਕ ਮਿੰਟ ਬਾਈ ਜੀ, ਇੱਕ ਇੱਕ ਮਿੰਟ, ਤੁਸੀਂ ਤੁਸੀਂ ਇੱਕ ਗੱਲ ਦਾ ਜਵਾਬ ਦਿਓ ਵੀ ਜਿਹੜੀ ਇਹ ਦੁਕਾਨਦਾਰ ਇਹ ਦੁਕਾਨ ਚਲਾ ਰਿਹਾ, ਇਹਦੇ ਲੀਗਲ ਡਾਕੂਮੈਂਟਸ ਬਣੇ ਹੋਏ ਨੇ?
ਇਹਦੇ ਇਹਦੇ ਫਾਦਰ ਨੂੰ ਹਾਂ ਬਿਲਕੁਲ ਬਣਿਆ ਜੀ, ਸੌ ਪਰਸੈਂਟ।
ਆਧਾਰ ਕਾਰਡ ਬਣਿਆ ਹੋਇਆ?
ਕਿਹਦੇ ਨਾਂ ਤੇ ਆ ਬਈ ਦੱਸੋ, ਜੇ
ਹੌਲੀ ਬੋਲੋ।
ਨਹੀਂ ਨਹੀਂ, ਕਈ ਵਾਰ ਇਹ ਵੀ ਹੈ ਜੀ, ਇਹਨਾਂ ਦੇ ਜਿਹੜੇ ਐਡਰੈਸ ਆ ਉਹ ਇਹਨਾਂ ਦੀ ਆਪਦੀ ਸਟੇਟ ਦੇ ਵਿੱਚ ਵੀ ਚੱਲ ਰਿਹਾ, ਇੱਥੇ ਵੀ ਚੱਲ
ਇਹਨਾਂ ਦੇ ਨਾਂ ਤੇ ਨਾ ਹੋਵੇ।
ਜੇ ਆਪਾਂ ਹੁਣੀ
ਰਿਹਾ। ਕੀ ਤੁਸੀਂ ਇਹ ਗੱਲ ਵੈਰੀਫਾਈ ਕਰਦੇ ਹੋ ਵੀ ਇਹਨਾਂ ਕੋਲ ਇੱਕ ਇੱਕ ਹੀ ਜਗ੍ਹਾ ਦੀ?
ਇਹ ਇੱਕੋ ਇਹਦਾ ਜਨਮ ਹੀ ਇੱਥੇ ਮੁੰਡੇ ਦਾ ਹੋਇਆ ਯਾਰ,
ਠੀਕ ਹੈ,
ਇਹਨੇ ਆਪਣੇ ਨਾਂ ਤੇ ਹੀ ਲਈ ਹੈ।
ਇਸੇ ਮੁੰਡੇ ਦੇ ਨਾਮ ਤੇ ਦੁਕਾਨ ਅਲਾਟ ਹੈ ਜੀ। ਆਪਾਂ ਏਦਾਂ ਹੁਣ ਮੇਰੇ ਕੋਲ ਸਾਰੇ ਦੇ ਸਾਰੀ ਲੇਬਰ ਬਿਹਾਰੀ ਹੈ ਅੱਜ, ਤੁਸੀਂ ਮਤਲਬ ਭਜਾ ਦਿਓ, ਕੋਈ ਦਿੱਕਤ ਨਹੀਂ, ਅਸੀਂ ਭਜਾ ਦਿੰਦੇ ਹਾਂ, ਕੋਈ ਗੱਲ ਨਹੀਂ।
ਹਾਂਜੀ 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 ਹੂੰ
ਅਸੀਂ ਇਹ ਤਨਖਾਹ ਦਿੱਤੀ ਅੱਜ ਤੱਕ, ਨੋ ਪ੍ਰੋਬਲਮ। ਬਿਜਲੀ ਬੋਰਡ ਨੂੰ ਅੱਜ ਤੱਕ ਕਿਰਾਇਆ ਭਰਦੇ ਰਹੇ, ਪਿੰਡ ਦੇ ਸਿੱਟੇ ਭਰ ਰਹੇ ਹਾਂ, ਪਿੰਡ ਦੇ ਨਾਲ ਹੀ ਖੜੇ ਹਾਂ
ਜੇ ਜਿਵੇਂ ਕਿ ਜਿਵੇਂ ਕਿ ਹੁਸ਼ਿਆਰਪੁਰ ਦੇ ਵਿੱਚ ਤੁਸੀਂ ਸਾਰਿਆਂ ਨੇ ਦੇਖਿਆ, ਜੇ ਉਸ ਤਰ੍ਹਾਂ ਦੀ ਕੋਈ ਸਮੱਸਿਆ ਸਾਹਮਣੇ ਆਉਂਦੀ ਹੈ, ਤੁਸੀਂ ਜ਼ਿੰਮੇਵਾਰੀ ਲੈਂਦੇ ਹੋ?
ਵੀਰ ਜੀ। ਇੱਥੇ ਮੈਂ ਜ਼ਿੰਮੇਵਾਰ ਮੈਂ ਜ਼ਿੰਮੇਵਾਰੀ ਲੈਣਾ।
ਹੂੰ
ਜਿਹੜੇ ਬੰਦੇ ਲਹਿਰੇ ਮੁਹੱਬਤ 'ਚ ਮੇਰੇ ਅੱਖਾਂ ਸਾਹਮਣੇ ਬੱਚੇ ਜੰਮੇ ਆ, ਉਹਨਾਂ ਦੀ ਜ਼ਿੰਮੇਵਾਰੀ ਮੈਂ ਲੈਣਾ।
ਹੂੰ ਕੀ ਨਾਮ ਤੁਹਾਡਾ ਜੀ?
ਉਹਨਾਂ ਦੇ ਮਾਂ-ਬਾਪ ਨੂੰ ਮੈਂ ਜਾਣਦਾ।
ਤੁਹਾਡਾ ਨਾਮ ਨਾਮ ਤੁਸੀਂ ਆਪਣਾ ਨਾਮ ਪਤਾ ਦੱਸ ਸਕਦੇ ਹੋ?
ਬਿਜਲੀ ਬੋਰਡ 'ਚ ਭਰਤੀ ਜਿਹੜੇ ਹੈਗੇ ਆ, ਮੇਰਾ ਨਾਮ ਰੁਪਿੰਦਰਪਾਲ ਸਿੰਘ ਹੈ ਜੀ, ਪਿਤਾ ਦਾ ਨਾਮ ਕਰਤਾਰ ਸਿੰਘ ਹੈ ਜੀ।
ਹੂੰ ਹੂੰ
ਠੀਕ ਹੈ, ਇੱਥੋਂ ਦਾ ਹੀ ਮੈਂ ਵਾਸੀ ਹਾਂ।
ਠੀਕ ਹੈ ਜੀ,
ਚੁਰਾਨਵੇਂ 'ਚ ਬਿਜਲੀ ਬੋਰਡ ਦੇ ਵਿੱਚ ਡੈਡੀ ਦੀ ਟ੍ਰਾਂਸਫਰ ਇੱਥੇ ਹੋਈ ਤਾਂ ਮੈਂ ਇੱਥੇ ਆਇਆ।
ਹੂੰ
ਠੀਕ ਹੈ, ਆਹ ਮੇਰੀ ਦੁਕਾਨ ਹੈ ਰੂਪੀ ਇਲੈਕਟ੍ਰਿਕ, ਇਹਦੇ ਉੱਪਰ ਹੁਣ ਵੀ ਲਿਖਿਆ ਹੋਇਆ।
ਹਾਂਜੀ।
ਬਾਹਰਲੇ ਪਾਸੇ ਦੇਖੋਗੇ ਇਹ ਮਿਟਾਇਆ ਨਹੀਂ ਹੈਗਾ।
ਹੂੰ
ਇੱਥੇ ਮੈਂ ਬਿਜਲੀ ਦਾ ਕੰਮ ਕਰਦਾ ਸੀ, ਫਿਰ ਚਲੋ ਜਿਵੇਂ ਵੀ ਸਬੱਬ ਬਣਦਾ ਮਿਠਾਈ ਦਾ ਕੰਮ ਕਰਨ ਲੱਗ ਗਏ।
ਹੂੰ
ਸਾਰੀ ਲੇਬਰ ਅੱਜ ਦੀ ਡੇਟ ਦੇ ਵਿੱਚ ਜੇ ਆਪਾਂ ਹੁਣ ਆਪਾਂ ਇੱਕੇ ਦਮ ਕਹੀਏ ਵੀ ਯਾਰ ਏਦਾਂ ਹੀ ਕਰ ਦਿਆਂਗੇ, ਏਦਾਂ ਕਿਵੇਂ?
ਹੂੰ
ਜਿਹਦੀ ਰੋਟੀ ਰੋਟੀ
ਨਹੀਂ, ਮੈਂ ਮੈਨੂੰ ਐ ਦੱਸੋ, ਮੇਰੀ ਗੱਲ ਸੁਣੋ, ਨਹੀਂ ਮੈਂ
ਇੱਕ ਮਿੰਟ,
ਗੱਲ ਹੁਣ ਮੈਂ ਤੇਰੀ ਗੱਲ ਤੇ ਬੋਲਿਆ, ਮੈਂ ਤੇਰੀ
ਥੋੜੀ ਗੱਲ
ਹਾਂਜੀ ਹਾਂਜੀ,
ਗੱਲ ਮੈਂ ਤੇਰੀ ਗੱਲ ਤੇ ਬੋਲਿਆ ਨਹੀਂ ਬੋਲਿਆ ਜੇ ਤੇਰੀ ਗੱਲ ਤੇ ਬੋਲਿਆ ਨਹੀਂ।
ਇੱਕ ਇੱਕ ਮਿੰਟ ਬੋਲੋ।
ਮੇਰੇ ਬਿਜਲੀ ਬੋਰਡ ਦੇ ਵਿੱਚ ਪੰਜ ਹਜ਼ਾਰ ਕੁਆਟਰ ਹੈ ਲਹਿਰਮ ਰੋਪੜ, ਠੀਕ ਹੈ, ਪੰਜ ਹਜ਼ਾਰ ਕੁਆਟਰ, ਪੰਜ ਹਜ਼ਾਰ ਕੁਆਟਰਾਂ ਚੋਂ ਦੋ ਹਜ਼ਾਰ ਕੁਆਟਰ ਪੰਜਾਬੀ ਹੈ, ਗੱਲ ਸਮਝ ਗਿਆ?
ਹੂੰ
ਤਿੰਨ ਹਜ਼ਾਰ ਪ੍ਰਵਾਸੀ ਹੈ, ਨੇਪਾਲੀ, ਬੰਗਾਲੀ।
ਅੰਦਰ ਵੀ ਬੈਠੇ ਆ ਨੇ ਬਈ ਇਹ।
ਇੱਕ ਮਿੰਟ, ਇੱਕ ਮਿੰਟ, ਕੋਈ ਦਿੱਕਤ ਨਹੀਂ, ਉਹ ਚ ਮੇਰਾ ਕਸੂਰ ਥੋੜੀ ਹੈ। ਜਦੋਂ ਬਿਜਲੀ ਬੋਰਡ ਦੀ ਭਰਤੀ ਹੋਈ ਸੀ, ਮੇਰੇ ਪਿਓ ਵੀ ਭਰਤੀ ਹੋ ਗਿਆ, ਨੇਪਾਲੀ ਗੜਵਾਲੀ ਵੀ ਹੋ ਗਏ। ਅਰੇ ਯਾਰ, ਉਹ 'ਚ ਸਾਡਾ ਕਸੂਰ ਥੋੜੀ ਹੈ, ਇਹਨਾਂ ਬੱਚਿਆਂ ਦਾ ਕਸੂਰ ਥੋੜੀ ਹੈ।
ਹੂੰ
ਉਹ ਇਹ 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 ਭਈਏ ਰਹਿਣਗੇ?
ਹੂੰ।
ਇੱਕ ਮਿੰਟ, ਏਦਾਂ ਥੋੜੀ ਹੋਊਗਾ। ਮੈਂ ਆਪਣੀ ਦੁਕਾਨ ਦਾ ਪੰਦਰਾਂ ਹਜ਼ਾਰ ਰੁਪਇਆ ਪਰ ਮੰਥ ਕਿਰਾਇਆ ਭਰਦਾ, ਇੱਕ ਸਾਲ ਦਾ ਕਿੰਨਾ ਹੋ ਗਿਆ? ਇੱਕ ਲੱਖ ਅੱਸੀ ਹਜ਼ਾਰ ਰੁਪਏ ਬਿਜਲੀ ਬੋਰਡ ਨੂੰ ਭਰ ਰਿਹਾ ਦੁਕਾਨਾਂ ਦਾ। ਇਹਦੇ ਚ ਜੀ ਐਸ ਟੀ ਹੈ ਅਠਾਰਾਂ ਪਰਸੈਂਟ, ਤੇ ਕਿਹਨੂੰ ਦੇ ਰਹੇ ਹਾਂ ਅਸੀਂ? ਸਰਕਾਰ ਨੂੰ। ਕਿਸ ਚੀਜ਼ ਵਾਸਤੇ ਦੇ ਰਹੇ ਹਾਂ?